ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ ਪਸ਼ੂ ਮੰਡੀ ਰਾਮਪੁਰਾ ਫੂਲ, ਜੋ ਮਹੀਨੇ 'ਚ ਇੱਕ ਵਾਰੀ ਲੱਗਦੀ ਆ।
ਤੇ ਪੂਰੀ ਟੌਪ ਦੀ ਮੰਡੀ ਹੈਗੀ। ਤੇ ਇੱਥੇ ਕਾਟੂ ਮਾਲ ਦੇ ਵਿੱਚ ਤੁਹਾਨੂੰ ਆਪਾਂ ਦਿਖਾਉਣੇ ਆ ਕਿ ਝੋਟੀਆਂ, ਕੱਟੀਆਂ, ਤੋਕੜ ਗੱਬਣ ਮੱਝਾਂ, ਹਰੇਕ ਤਰ੍ਹਾਂ ਦਾ ਹੀ ਮਾਲ ਹੁੰਦਾ ਗਾ। ਤੇ ਕੁਝ ਸੇਲ ਲਈ ਵੀ ਭਰਾ ਲੈ ਕੇ ਆਉਂਦੇ ਆ, ਇੱਧਰ ਖੜਾ ਲੈਂਦੇ ਹੈਗੇ, ਤੇ ਕੁਝ ਕੱਟਣ ਵਾਲਿਆਂ ਕੋਲ ਵੀ ਹੁੰਦੇ ਆ। ਹੁਣ ਆਪਾਂ ਨਿਗਾਹ ਮਰਾ ਦਿੰਨੇ ਆ, ਬਹੁਤ ਮਾਲ ਪਹੁੰਚਿਆ ਵਾ ਅੱਜ। ਇੱਧਰ ਕੱਟੀਆਂ ਖੜੀਆਂ ਤੁਸੀਂ ਦੇਖ ਸਕਦੇ ਹੋ, ਤੇ ਤਿੰਨ ਕੱਟੀਆਂ ਇੱਧਰ, ਤਿੰਨ ਕੱਟੀਆਂ ਇੱਧਰ ਖੜੀਆਂ ਹੋਈਆਂ ਤੇ ਕੁਛ ਇੱਧਰ। ਇੱਧਰ ਇਹ ਤੋਕੜ ਗੱਭਣ ਹੋਣੀ ਆ ਮੇਰੇ ਖਿਆਲ ਦੇ ਨਾਲ, ਜਾਂ ਤੋਕੜ ਹੋਣੀ ਹੈਗੀ। ਬਹੁਤ ਮਾਲ ਆ, ਚੰਗੀਆਂ ਚੰਗੀਆਂ ਝੋਟੀਆਂ ਇਸ ਮੰਡੀ ਦੇ ਉੱਤੇ ਪਹੁੰਚਦੀਆਂ। ਆਹ ਦੇਖ ਸਕਦੇ ਹੋ, ਇਹਦਾ ਕੱਦ ਕਾਠ ਬਹੁਤ ਹੈਗਾ, ਦੇਖੋ ਬਹੁਤ ਵੱਡੇ ਢਾਂਚੇ ਦੀ ਤੋਕੜ ਹੋਣੀ ਹੈ।
ਓ ਤਾਰੀ ਓਏ, ਓ ਤਾਰੀ, ਓ ਤਾਰੀ ਓਏ,
ਇੱਧਰ ਬੂਰੀ ਕੱਟੀ ਖੜੀ ਹੈ, ਬਹੁਤ ਵਧੀਆ, ਤੁਸੀਂ ਵੇਖ ਸਕਦੇ ਹੋ। ਇੱਧਰ ਖੜੀ ਹੈ ਬੱਚੇ ਵਾਲੀ ਤੋਕੜ।
ਠੀਕ ਹੈ।
ਦੋ ਕੱਟੀਆਂ ਇੱਧਰ ਖੜੀਆਂ ਗਈਆਂ, ਇੱਕ ਕੱਟਾ ਹੈਗਾ, ਇੱਕ ਕੱਟੀ ਹੈਗੀ। ਇੱਧਰ ਬੂਰੀ ਆ।
ਨਹੀਂ ਨਹੀਂ, ਇਹ ਜਿਹਾ ਉਹ ਫਰਕ ਨਹੀਂ ਹੈਗਾ।
ਦੋ ਕੱਟੀਆਂ ਇੱਧਰ ਖੜੀਆਂ। ਆਹ ਮੈਨੂੰ ਲੱਗਦਾ ਬਸ ਕਾਟੂ ਵਾਲੇ ਲੈ ਕੇ ਖਰੀਦ ਕੇ ਆਹ ਲਈ ਜਾਂਦੇ ਇੱਧਰ। ਨਾਲ ਕੱਟੀ ਆ ਮੈਨੂੰ ਲੱਗਦਾ ਨੀਲੀ ਰਾਵੀ ਦੀ। ਤੇ ਤਿੰਨ ਚਾਰ ਕੱਟੀਆਂ ਇੱਧਰ ਖੜੀਆਂ ਗਈਆਂ, ਦੋ ਇੱਧਰ ਖੜੀਆਂ ਗਈਆਂ, ਇੱਕ ਜਰਸੀ ਖੜੀ ਹੈਗੀ, ਤੇ ਤਿੰਨ ਚਾਰ ਕੱਟੀਆਂ ਇੱਧਰ ਖੜੀਆਂ।
ਹੂੰ ਆਹ ਝੋਟੀ ਹੈਗੀ। ਝੋਟੀ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਵਧੀਆ ਝੋਟੀ ਨੀਲੀ ਰਾਵੀ ਦੀ ਖੜੀ ਹੈਗੀ ਕਾਟੂ ਮਾਲ ਦੇ ਵਿੱਚ। ਪਤਾ ਨਹੀਂ ਤਾਂ ਬਾਈ ਊਂ ਵੇਚਣ ਆਏ ਹੈਗੇ ਇਹ ਖਾਣੀ ਕਾਟੂ ਮਾਲ 'ਚ। ਨੀਲੀ ਰਾਵੀ ਦੀ ਝੋਟੀ ਹੈ ਦੋਸਤੋ, ਬਹੁਤ ਸੋਹਣੀ। ਵਪਾਰ ਦਾ ਕੰਮ ਆ ਬਾਈ, ਵਪਾਰ ਲਾਈਨ 'ਚ ਵੇਚਣ ਆਏ ਹੈਗੇ। ਤੇ ਹੁਣ ਦੇਖੋ ਇਹ ਵੀ ਕੋਈ ਖਰੀਦ ਕੇ ਲੈ ਕੇ ਜਾਂਦਾ ਕਿ ਜਾਂ ਕਾਟੂ ਵਾਲੇ ਖਰੀਦਦੇ ਆ, ਉਹ ਹੁਣ ਇਹਦੀ ਕਿਸਮਤ ਆ ਨਾ, ਪਤਾ ਨਹੀਂ ਕਿੱਧਰ ਨੂੰ ਜਾਣੀ ਆ ਇਹ। ਤਾਂ ਝੋਟੀ 'ਚ ਕੋਈ ਤਥਾ ਨਹੀਂ ਹੈਗੀ ਗੀ। ਕੱਦ ਕਾਠ, ਬਾਦੀ ਬਣਤਰ ਬਹੁਤ ਜ਼ਿਆਦਾ ਚੰਗੀ ਆ। ਸਿੰਗਾਂ ਸੁੰਗਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ। ਮਾਰਕਿੰਗ ਵੀ ਇਹਦੀ ਪ੍ਰੋਪਰ ਹੈਗੀ, ਬਹੁਤ ਚੰਗੀ ਝੋਟੀ ਹੈਗੀ। ਦੇਖੋ ਇਹਦੀ ਕਿਸਮਤ 'ਚ ਕੀ ਹੈਗਾ। ਕੁਛ ਇੱਧਰ ਕੱਟੀਆਂ ਖੜੀਆਂ ਖੜੀਆਂ ਤੁਸੀਂ ਦੇਖ ਸਕਦੇ ਹੋ, ਤੇ ਬਾਕੀ ਇੱਧਰ ਦੇਖ ਸਕਦੇ ਹੋ ਆਹ ਝੋਟੀ ਵੀ ਚੰਗੀ ਹੈਗੀ। ਇੱਧਰ ਮੀਣੀ ਖੜੀ ਆ, ਇੱਕ ਬੁੱਲ ਖੜਾ ਹੈਗਾ ਇੱਧਰ ਦੇਖ ਸਕਦੇ ਹੋ ਤੁਸੀਂ। ਆਹ ਝੋਟਾ ਖੜਾ ਹੈਗਾ ਤੇ ਆਹ ਮੀਣੀ ਦੇ ਨਾਲ ਬੱਚਾ ਹੋਣਾ ਛੋਟਾ, ਮੇਰੇ ਖਿਆਲ ਨਾਲ ਕਿਸੇ ਨੇ ਤੋਕੜ ਤਾਕੜ ਵੇਚਤੀ, ਹੋ ਸਕਦਾ ਗੱਭਣ ਹੀ ਹੋਵੇ। ਤੇ ਬੱਚਾ ਛੋਟਾ ਕੱਟਾ ਹੈਗਾ, ਕੱਟਿਆਂ ਦਾ ਚਲੋ ਇਸੇ ਕੰਮ ਹੀ ਰਾਹ ਰਾਹ ਹੀ ਜਾਣਾ ਗਾ। ਬਾਕੀ ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਕਾਟੂ ਮਾਲ ਹੀ ਖੜਾ ਸਾਰਾ। ਤੇ ਇਹਦੇ ਵਿੱਚ ਵੀ ਪਸ਼ੂ ਚੰਗੇ ਹੁੰਦੇ ਆ, ਛੋਟੇ ਛੋਟੇ ਜਾਨਵਰ ਵੀ ਹੁੰਦੇ ਆ। ਜਿਵੇਂ ਉੱਧਰ ਖੜੀ ਆ, ਪਤਾ ਨਹੀਂ ਕੱਟੀ ਆ ਕਿ ਨਹੀਂ ਕੱਟਾ, ਨਾਲ ਆ ਮੱਝ ਦੇ। ਬੂਰਾ ਕੱਟਾ ਦੇਖ ਸਕਦੇ ਹੋ ਤੁਸੀਂ, ਇਹ ਵੀ ਵਿਚਾਰਾ ਕਾਟੂ ਦੇ ਵਿੱਚ ਹੀ ਹੈ। ਬਾਕੀ ਕਾਫੀ ਰਸ਼ ਹੁੰਦਾ ਹੈਗਾ ਰਾਮਪੁਰਾ ਮੰਡੀ ਦੇ ਉੱਤੇ। ਕੱਟੀਆਂ ਝੋਟੀਆਂ ਹਰੇਕ ਤਰ੍ਹਾਂ ਦੀਆਂ ਹੁੰਦੀਆਂ। ਆ ਵੀ ਆਹ ਵੀ ਝੋਟੀ ਚੰਗੀ ਹੈਗੀ, ਦੇਖੋ। ਆ ਵੀ ਆਹ ਝੋਟੀ ਕਿੰਨੀ ਚੰਗੀ ਹੈਗੀ, ਬਣਨ ਵਾਲੀ ਆ ਜਮਾਂ। ਆਹ ਵੀ ਝੋਟੀ ਜਮਾਂ ਬਣਨ ਵਾਲੀ ਹੈਗੀ। ਸਾਰੀਆਂ ਝੋਟੀਆਂ ਬਹੁਤ ਚੰਗੀਆਂ ਗੀਆਂ, ਦੇਖੋ। ਸਿੰਗ ਸੁੰਗ ਵਾਲੇ ਪੱਖ ਤੋਂ ਸਾਰੇ ਪੱਖਾਂ ਤੋਂ ਹੀ ਬਹੁਤ ਚੰਗੀਆਂ ਗੀਆਂ। ਇੱਕ ਆਹ ਖੜੀ ਹੈ ਕੱਟੀ, ਦੇਖੋ।
ਇੱਧਰ ਕੱਟੀ ਖੜੀ ਇੱਕ, ਇੱਧਰ ਝੋਟੀ। ਕੱਟੀਆਂ, ਝੋਟੀਆਂ, ਤੋਕੜ ਗੱਭਣ, ਹਰੇਕ ਤਰ੍ਹਾਂ ਦਾ ਹੀ ਮਾਲ ਹੁੰਦਾ ਵਾ। ਜਿਹਨੇ ਕੱਟੀਆਂ ਖਰੀਦਣੀਆਂ, ਝੋਟੀਆਂ ਖਰੀਦਣੀਆਂ ਜਾਂ ਤੋਕੜ ਗੱਭਣ, ਹਰੇਕ ਤਰ੍ਹਾਂ ਦਾ ਮਾਲ ਹੁੰਦਾ, ਤੁਸੀਂ ਇੱਥੋਂ ਖਰੀਦ ਕੇ ਲੈ ਜਾਇਆ ਕਰੋ, ਕਿਉਂਕਿ ਨਹੀਂ ਕਈ ਵਾਰੀ ਵੱਢਣ ਵਾਲੇ ਚਲੀਆਂ ਜਾਂਦੀਆਂ, ਤਾਂ ਕਿ ਇਹਨਾਂ ਦੀ ਜਾਨ ਬਚ ਸਕੇ, ਤਾਂ ਇੱਥੋਂ ਖਰੀਦ ਕੇ ਲੈ ਜਾਇਆ ਕਰੋ। ਤੇ ਬਾਕੀ ਜਿਹੜੇ ਵੇਚਦੇ ਉਹਨਾਂ ਨੂੰ ਬੇਨਤੀ ਆ ਵੀ ਵੱਢਣ ਵਾਲਿਆਂ ਨੂੰ ਨਾ ਵੇਚਿਆ ਕਰੋ, ਰੱਖਣ ਵਾਲੇ ਬਹੁਤ ਭਰਾ ਗਏ, ਕਰੇਜ ਬਹੁਤ ਆ ਹੁਣ ਕੱਟੀਆਂ ਝੋਟੀਆਂ ਪਾਲਣ ਦਾ, ਤੇ ਰੱਖਣ ਵਾਲਿਆਂ ਨੂੰ ਦੇ ਦਿਆ ਕਰੋ। ਇੱਕ ਆ ਜਾਂਦੀ ਹੈਗੀ ਪੂਰੀ, ਬਹੁਤ ਵਧੀਆ।
ਵੀਡੀਓ ਦੇ ਚੱਕਰ ਤੁਹਾਡੀਆਂ ਚ ਕੱਟੀਆਂ ਮਹਿੰਗੀਆਂ ਕਰਾਤੀਆਂ ਤੁਸੀਂ।
ਬਾਕੀ ਇੱਧਰ ਕੱਟੀਆਂ ਦੇਖ ਸਕਦੇ ਬਾਈ ਕਾਫੀ ਲੈ ਕੇ, ਇਹਦਾ ਵਪਾਰ ਦਾ ਕੰਮ ਹੈਗਾ, ਇਹ ਵਪਾਰ ਲਾਈਨ ਦੇ ਵਿੱਚ ਹੈ। ਦੋ ਕੱਟੀਆਂ ਇੱਧਰ ਖੜੀਆਂ ਗਈਆਂ ਤੇ ਬਾਕੀ ਇੱਧਰ ਆ ਬਾਈ ਦੇ।
ਹੋਰ ਪਰਮਾ ਜੀ।